ਸੋ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਥੋੜ੍ਹਾ ਸਮਾਂ ਪਹਿਲਾਂ ਹੀ ਸਿੱਖਿਆ ਵਿਭਾਗ ਵੱਲੋਂ ਛੇਵੇਂ ਪੇ ਕਮਿਸ਼ਨ ਨੂੰ ਲੈ ਕੇ ਜਾਂ ਪੇ ਫਿਕਸੇਸ਼ਨ ਨੂੰ ਲੈ ਕੇ ਇੱਕ ਪੱਤਰ ਜਾਰੀ ਕੀਤਾ ਹੈ, ਜੋ ਕਿ ਕਾਫੀ ਲੰਮੇ ਸਮੇਂ ਤੋਂ ਅਧਿਆਪਕ ਵਰਗ ਇਸ ਦਾ ਇੰਤਜ਼ਾਰ ਕਰ ਰਹੇ ਸੀ। ਸੋ ਉਹਨਾਂ ਲਈ ਇੱਕ ਵਾਰ ਤੋਂ ਫਿਰ ਜਿਹੜੀ ਉਹ ਖੁਸ਼ਖਬਰੀ ਵਾਲੀ ਗੱਲ ਹੈ। ਸੋ ਕੀ ਇਹ ਪੱਤਰ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਲਾਂਕਿ ਇਹ ਪਟੀਸ਼ਨਰਾਂ ਨੂੰ ਬਣਦੇ ਲਾਭ ਦੇਣ ਵਾਸਤੇ ਪੱਤਰ ਜਾਰੀ ਹੋ ਚੁੱਕਿਆ, ਪਰ ਇਹ ਪੱਤਰ ਅਜੇ ਤੱਕ ਵੀ ਅਧੂਰਾ ਹੈ। ਠੀਕ ਹੈ ਜੀ। ਸੋ ਕੀ ਹੈ ਸਾਰੀ ਜਾਣਕਾਰੀ ਆਪਾਂ ਕੱਲੀ ਡਿਟੇਲ ਦੇ ਵਿੱਚ ਕਰਾਂਗੇ ਤੇ ਉਸ ਤੋਂ ਬਾਅਦ ਦੋਸਤੋ ਬਣੇ ਰਹੋ। ਤੁਹਾਡੇ ਨਾਲ ਦੋ ਪੇ ਫਿਕਸੇਸ਼ਨ ਨਿਕਲ ਕੇ ਸਾਹਮਣੇ ਆਈ ਆ। ਠੀਕ ਹੈ ਜੀ, ਕਿਉਂਕਿ ਵੱਖ-ਵੱਖ ਮਤਲਬ ਜਾਂਚ ਪੜਤਾਲ ਕਰਨ ਤੇ ਪਤਾ ਲੱਗਿਆ ਕਿ 10,334,800 ਪਲੱਸ 5000 ਗ੍ਰੇਡ ਪੇ ਦੇ ਅਕੋਰਡਿੰਗ ਦੋ ਤਰ੍ਹਾਂ ਦੀ ਸੈਲਰੀ ਬਣ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਅਜੇ ਤੱਕ ਵਿਭਾਗ ਨੇ ਇਹ ਤਾਂ ਕਹਿ ਦਿੱਤਾ ਕਿ ਤੁਸੀਂ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਆਪਣੀ ਉਹ ਸੈਲਰੀ ਬਣਵਾ ਲਓ, ਜਿਹਦਾ ਗ੍ਰੇਡ ਪੇ ਤੁਸੀਂ ਕਹਿ ਲਓ ਵੀ 10,334,800 ਪਲੱਸ 5000 ਗ੍ਰੇਡ ਪੇ ਦੇ ਨਾਲ ਤੁਸੀਂ ਇਹਨੂੰ ਫਿਕਸ ਕਰਾ ਲਓ, ਪਰ ਫਿਕਸ ਕਰਕੇ ਬਣਦੀ ਕਿੰਨੀ ਹੈ, ਠੀਕ ਹੈ, ਇਹ ਅਜੇ ਤੱਕ ਇੱਕ ਸਵਾਲੀਆ ਚਿੰਨ੍ਹ ਬਣਿਆ ਹੋਇਆ। ਸੋ ਉਹ ਤੁਹਾਡੇ ਸਵਾਲਾਂ ਦੇ ਜਵਾਬ ਇਸ ਵੀਡੀਓ ਦੇ ਆਪਾਂ ਦੇਵਾਂਗੇ। ਠੀਕ ਹੈ ਜੀ। ਅਤੇ ਆਪਾਂ ਦੋਵੇਂ ਤਰ੍ਹਾਂ ਨਾਲ ਹੀ ਇਸ ਵੀਡੀਓ ਨੂੰ ਵਿੱਚ ਆਪਾਂ ਦੋਵੇਂ ਤਰ੍ਹਾਂ ਦੀ ਸੈਲਰੀ ਬਣਾਵਾਂਗੇ। ਜੇ ਮਤਲਬ ਤੁਹਾਡਾ 38,100 ਦੇ ਨਾਲ ਸੈਲਰੀ ਬਣਦੀ ਹੈ ਤਾਂ ਕਿੰਨੀ ਬਣੂਗੀ, ਉਸ ਤੋਂ ਬਾਅਦ ਜੇਕਰ 45,400 ਦੇ ਨਾਲ ਬਣਦੀ ਹੈ ਤਾਂ ਕਿੰਨੀ ਬਣੂਗੀ। ਠੀਕ ਹੈ ਜੀ। ਸੋ ਦੋਨੋਂ ਪੇ ਸਕੇਲ ਦੇ ਉੱਪਰ ਹੀ ਆਪਾਂ ਅੱਜ ਗੱਲ ਕਰਾਂਗੇ। ਸੋ ਕਿਰਪਾ ਕਰਕੇ ਬਣੇ ਰਹੋ। ਹੁਣ ਤੱਕ ਤੁਸੀਂ ਇੰਨਾ ਪਿਆਰ ਦਿੱਤਾ, ਉਹਨਾਂ ਸਾਰਿਆਂ ਦਾ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ, ਇਹਦੇ ਵਿੱਚ ਪੱਤਰ 'ਚ ਇੱਕ ਖਾਸ ਗੱਲ ਹੋਰ ਵੀ ਹੈ ਦੋਸਤੋ, ਆਪਾਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਉਕਤ ਸੰਬੰਧੀ ਮਾਮਲੇ ਉੱਤੇ ਰਿਕਾਰਡ ਤੱਥਾਂ ਤੇ ਵਿਭਾਗ ਦੇ DCFG ਨਾਲ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਉਪਰੰਤ ਫੈਸਲਾ ਲਿਆ ਗਿਆ ਜੋ ਪਟੀਸ਼ਨਰਾਂ ਵੱਲੋਂ ਉਕਤ ਕੇਸਾਂ ਵਿੱਚ ਵਿੱਤ ਵਿਭਾਗ ਦੇ ਪੱਤਰ ਮਿਤੀ 17/7/2020 ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਇਸ ਦੇ ਨਾਲ ਹੀ ਪਟੀਸ਼ਨਰਾਂ ਵੱਲੋਂ ਦਾ Punjab Education Teaching Cadre Group C Service Rule 2018 ਦੇ ਅਕੋਰਡਿੰਗ 10,334,800 ਪਲੱਸ 5000 ਗ੍ਰੇਡ ਪੇ ਅਤੇ ਅੱਗੇ ਦੀਆਂ ਪੇ ਰਿਵੀਜ਼ਨਾਂ ਦੀ ਮੰਗ ਕੀਤੀ ਗਈ। ਸੋ ਦੋਸਤੋ, ਜਿਹੜੇ ਪਟੀਸ਼ਨਰ ਸੀ ਉਹਨਾਂ ਵੱਲੋਂ ਇੱਕ ਤਾਂ 17/7/20 ਵਾਲਾ ਜਿਹੜਾ ਪੱਤਰ ਹੈ ਉਹ ਰੱਦ ਜਿਹੜਾ ਕੀਤਾ ਜਾਣਾ ਚਾਹੀਦਾ, ਉਹ ਮੰਗ ਕੀਤੀ ਹੈ। ਫਿਰ ਉਸ ਤੋਂ ਬਾਅਦ 2018 ਦੇ ਰੂਲ ਦੇ ਅਕੋਰਡਿੰਗ ਜਿਹੜੀ ਉਹਨਾਂ ਦਾ ਗ੍ਰੇਡ ਪੇ ਹੈ ਉਹ 10,334,800 ਪਲੱਸ 5000 ਗ੍ਰੇਡ ਪੇ ਦੇ ਅਕੋਰਡਿੰਗ ਜਿਹੜਾ ਉਹਨਾਂ ਦੀ ਬੇਸ ਆਪਣੀ ਸੈਲਰੀ ਉਹ ਫਿਕਸ ਕਰਨੀ ਚਾਹੀਦੀ ਹੈ। ਠੀਕ ਹੈ ਜੀ। ਸੋ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਰੂਲ ਦੇ ਅਕੋਰਡਿੰਗ 10,334,800 ਪਲੱਸ 5000 ਗ੍ਰੇਡ ਪੇ ਅਤੇ Punjab Education Service School and Inspection Group B Service C ਅਨੁਸਾਰ ਲੈਕਚਰਾਰ ਕੇਡਰ ਦੀ ਜਿਹੜੀ ਕੀਤੀ ਗਈ ਉਹ ਤਾਂ ਸਿਰਫ ਹੈ ਬੇਸਿਕ ਉਨਾ ਹੀ ਹੈ, ਪਰ ਪਲੱਸ ਉਹਦਾ ਗ੍ਰੇਡ ਪੇ ਜਿਹੜਾ ਉਹ 5400 ਹੈ। ਠੀਕ ਹੈ ਜੀ। ਸੋ ਉਕਤ ਦੇ ਸਨਮੁਖ ਪਟੀਸ਼ਨਰ ਦੇ ਅੱਜ ਮਿਤੀ 24/7 ਨੂੰ ਦਫ਼ਤਰ ਛੱਡਣ ਤੋਂ ਪਹਿਲਾਂ ਪੇ ਫਿਕਸੇਸ਼ਨ ਕਰਕੇ ਰਿਪੋਰਟ ਜਿਹੜੀ ਉਹ ਭੇਜਣੀ ਯਕੀਨੀ ਬਣਾਉਣ। ਤੋਂ ਸਖਤ ਹੁਕਮ ਜਿਹੜੇ ਜਾਰੀ ਕੀਤੇ ਗਏ, ਜਿਸ ਤਰ੍ਹਾਂ ਕਿ ਆਪਾਂ ਤੁਹਾਨੂੰ ਪੱਤਰ ਸਾਂਝਾ ਕੀਤਾ ਸੀ ਪਹਿਲਾਂ ਕਿ 27 ਤਰੀਕ ਤੱਕ ਸਾਰਾ ਫਿਕਸੇਸ਼ਨ ਵਾਲਾ ਜਿਹੜਾ ਕੰਮ ਉਹ ਕਲੀਅਰ ਹੋ ਜਾਣਾ ਚਾਹੀਦਾ।
ਸੋ ਹੁਣ ਦੋਸਤੋ, ਗੱਲ ਕਰਦੇ ਹਾਂ ਆਪਾਂ ਜਿਹੜੀ ਮਤਲਬ 10300 34,800 ਪਲੱਸ 5000 ਗ੍ਰੇਡ ਪੇ ਦੇ ਨਾਲ ਦੋ ਤਰ੍ਹਾਂ ਦੀ ਸੈਲਰੀ ਬਣਦੀ ਹੈ, 8 38,100 ਪਲੱਸ ਉਸ ਤੋਂ ਬਾਅਦ ਜੇਕਰ ਦੂਜੇ ਪਾਸੇ ਗੱਲ ਤਾਂ 45,400। ਸੋ ਦੋਵਾਂ ਦੇ ਅਕੋਰਡਿੰਗ ਆਪਾਂ ਕੰਪੈਰੀਜ਼ਨ ਕਰਕੇ ਤੁਹਾਨੂੰ ਦੋਵਾਂ ਦੀ ਸੈਲਰੀ ਬਣਾ ਕੇ ਦਿਖਾਉਣੀ ਹੈ। ਕਿਰਪਾ ਕਰਕੇ ਬਣੇ ਰਹੋ।
ਸੋ ਹਾਂਜੀ ਦੋਸਤੋ, ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ। ਜੇ 10,300 34,800 ਪਲੱਸ 5000 ਗ੍ਰੇਡ ਪੇ ਬਣਾ ਕੇ ਦੋ ਤਰ੍ਹਾਂ ਨਾਲ ਤੁਹਾਨੂੰ ਦੱਸਿਆ ਵੀ ਸੈਲਰੀ ਬਣਾਈ ਹੈ ਤਕਰੀਬਨ ਜਿੱਥੇ ਤੱਕ ਸੁਣਨ ਦੇ ਵਿੱਚ ਆਇਆ, ਕਿਉਂਕਿ ਜਦੋਂ ਇਹ ਲੈਟਰ ਆਇਆ ਤਾਂ ਮੈਂ ਕਾਫੀ ਜਿਹੜੇ ਨੋਨ ਸੀ ਜਾਂ ਮਤਲਬ ਮਾਹਿਰਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਕਹਿੰਦੇ ਦੋ ਤਰ੍ਹਾਂ ਨਾਲ ਅਸੀਂ ਜਿਹੜੀ ਉਹ ਫਿਕਸ ਕਰਕੇ ਭੇਜੀ ਹੈ। ਹੁਣ ਤੁਹਾਡੇ 'ਤੇ ਕਿਹੜੀ ਫਿਕਸ ਕੀਤੀ ਜਾਂਦੀ ਹੈ, ਉਹ ਬਾਅਦ ਦੀ ਗੱਲ ਹੈ, ਪਰ ਜਿੱਥੋਂ ਤੱਕ ਅੰਦਾਜ਼ਾ ਵੀ ਉਹ 45,400 ਦੇ ਹਿਸਾਬ ਨਾਲ ਹੀ ਕੀਤੀ ਜਾਣੀ ਹੈ, ਕਿਉਂਕਿ ਜੇ 38,100 ਦੇ ਨਾਲ ਕੀਤੀ ਜਾਣੀ ਤਾਂ ਤਕਰੀਬਨ 10 ਤੋਂ 11,000 ਰੁਪਏ ਸੈਲਰੀ ਦਾ ਫਰਕ ਪੈਂਦਾ ਦੋਸਤੋ। ਠੀਕ ਹੈ, ਮੋਟਾ ਮੋਟਾ ਆਪਾਂ ਬਾਹਲੀ ਲੰਬੀ ਵੀਡੀਓ ਨਹੀਂ ਕਰਦੇ, ਠੀਕ ਹੈ ਜੀ, ਥੋੜ੍ਹੀ ਜਿਹੀ ਜਾਣਕਾਰੀ ਲੈਂਦੇ ਸਿਰਫ ਮੋਟਾ ਮੋਟਾ। ਜੇਕਰ ਆਪਾਂ ਦੋਸਤੋ 45,400 ਦੇ ਹਿਸਾਬ ਨਾਲ ਲਈ ਵੀ ਬੇਸਿਕ ਮੰਨ ਕੇ, ਠੀਕ ਹੈ ਜੀ, ਤਾਂ ਉੱਥੇ 3% ਜਿਹੜਾ ਇੰਕਰੀਮੈਂਟ ਬਣਦਾ, ਤਾਂ 46,800 ਤੁਹਾਡੀ ਹੁਣ ਜਿਹੜੀ ਉਹ ਬੇਸਿਕ ਬਣਦੀ ਹੈ ਇਸ ਟਾਈਮ। ਠੀਕ ਹੈ ਜੀ। ਸੋ ਉਸ ਤੋਂ ਬਾਅਦ 42% ਸੇਮ ਉਸੇ ਤਰ੍ਹਾਂ ਡੀਏ, ਵੈਸੇ ਵੀ ਆਪਾਂ ਵੀਡੀਓ ਪਹਿਲਾਂ ਸਾਂਝੀ ਕਰ ਚੁੱਕੇ ਹਾਂ, ਤਕਰੀਬਨ 19,656 ਰੁਪਏ ਜਿਹੜੀ ਤੁਹਾਡੇ ਉਹ ਡੀਏ ਹੋ ਗਿਆ। ਠੀਕ ਹੈ ਜੀ, 8% ਦੇ ਹਿਸਾਬ ਨਾਲ 3744 ਰੁਪਏ ਤੁਹਾਡੀ ਜੇਕਰ ਗੱਲ ਕਰੀਏ ਤਾਂ ਦੋਸਤੋ ਆਰਏ ਹੋ ਗਿਆ, 5 ਸੌਰੀ 500 ਰੁਪਈਆ ਮੋਬਾਈਲ ਭੱਤਾ, ਠੀਕ ਹੈ ਜੀ, ਮੋਬਾਈਲ ਅਤੇ ਮੈਡੀਕਲ ਜਿਹੜਾ ਹੋ ਗਿਆ 1000 ਰੁਪਈਆ। ਠੀਕ ਹੈ ਜੀ। ਤਾਂ ਜੇਕਰ ਕੁੱਲ ਆਪਾਂ ਕਹਿ ਦਈਏ ਵੀ ਗਰੋਸ ਸੈਲਰੀ ਜਿਹੜੀ ਬਣੀ ਆ ਉਹ 71,700। ਆਪਾਂ ਵੀਡੀਓ ਤੁਹਾਡੇ ਨਾਲ ਪਹਿਲਾਂ ਵੀ ਸਾਂਝੀ ਕੀਤੀ ਸੀ ਵੀ ਜੇਕਰ 45,400 ਦੇ ਹਿਸਾਬ ਨਾਲ ਤੁਹਾਡੇ 'ਤੇ ਫਿਕਸ ਕੀਤੀ ਜਾਂਦੀ ਹੈ ਤਾਂ ਤੁਹਾਡੀ ਜਿਹੜੀ ਅਪਰੋਕਸੀਮੇਟ ਸੈਲਰੀ ਬਣਦੀ ਦੋਸਤੋ 71,700 ਦੇ ਲਗਭਗ ਬਣਦੀ ਹੈ। ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਆਈ ਸੀ ਦੋਸਤੋ ਡਿਡਕਸ਼ਨ। ਠੀਕ ਹੈ ਜੀ। ਸੋ ਡਿਡਕਸ਼ਨ ਆਪਾਂ ਅੱਜ ਮੈਂ ਹੁਣ ਵੀ ਦੁਬਾਰਾ ਵੀ ਦੱਸ ਦਿੰਦਾ ਹੈ, ਬੇਸਿਕ ਪਲੱਸ ਡੀਏ ਨੂੰ ਮਿਲਾ ਕੇ ਭਾਵ ਜੋੜ ਕਰਕੇ ਉਸ ਤੋਂ ਬਾਅਦ 10% ਨਾਲ ਗੁਣਾ ਕਰਕੇ ਭਾਵ 10% ਇਹਦਾ ਆਪਾਂ ਇਨਕਮ ਕੱਢਣੀ ਹੁੰਦੀ ਹੈ ਦੋਸਤੋ। 10% ਕਰਕੇ ਜਿੰਨੀ ਰਕਮ ਬਣਦੀ ਹੈ ਉਹ ਤੁਹਾਡੀ NPS ਹੁੰਦੀ ਹੈ। ਠੀਕ ਹੈ ਜੀ। ਸੋ NPS ਆਪਣੀ ਬਣਦੀ ਦੋਸਤੋ ਬੇਸਿਕ ਪਲੱਸ ਡੀਏ ਨੂੰ ਮਿਲਾ ਕੇ, ਤਾਂ ਇਹ ਤਕਰੀਬਨ 6645 ਰੁਪਏ ਆ ਜਿਹੜੀ ਉਹ ਬਣਦੀ ਆ। ਠੀਕ ਹੈ ਜੀ। ਸੋ 6645 ਰੁਪਏ ਤੁਹਾਡੀ NPS ਹੋ ਗਈ, 200 ਰੁਪਈਆ ਡਿਵੈਲਪਮੈਂਟ ਟੈਕਸ ਹੋ ਗਿਆ, 120 ਰੁਪਏ ਜਿਹੜੀ ਉਹ GAS ਹੋ ਗਿਆ। ਤਾਂ ਕੁੱਲ ਮਿਲਾ ਕੇ ਜੇਕਰ ਇਹ ਰਕਮ ਆਪਣੇ ਕੋਲੇ 6965 ਰੁਪਏ ਜਿਹੜੀ ਉਹ ਬਣਦੀ ਹੈ। ਠੀਕ ਹੈ ਜੀ। ਸੋ ਹੁਣ ਦੋਸਤੋ 6965 ਰੁਪਏ ਜਿਹੜੀ ਆਪਣੀ ਡਿਡਕਸ਼ਨ ਹੋਈ ਹੈ, ਅਤੇ ਜੇਕਰ ਕੁੱਲ ਆਪਾਂ ਗੱਲ ਕਰ ਲਈਏ ਤਾਂ ਉਹ ਆਪਣੀ 71,700 ਦੇ ਲਗਭਗ ਹੈ। ਤਾਂ ਤਕਰੀਬਨ ਤਕਰੀਬਨ ਜਿਹੜੀ ਆਪਣੇ ਕੋਲ ਸੈਲਰੀ ਆਪਣੀ ਬਣਦੀ ਹੈ, ਬਾਅਦ ਦੇ ਵਿੱਚ ਆਉਂਦੀ ਹੈ, ਤਾਂ ਉਹ 64 ਜਿਹੜੀ ਸੌਰੀ 64,735 ਦੇ ਲਗਭਗ ਬਣਦੀ ਹੈ। ਠੀਕ ਹੈ ਜੀ। 64-65 ਦੇ ਹਜ਼ਾਰ ਜਿਹੜੀ ਉਹ ਲਗਭਗ ਬਣਦੀ ਹੈ। ਠੀਕ ਹੈ ਜੀ। ਤਾਂ ਇਹ ਤਾਂ ਸੀ ਦੋਸਤੋ 45400 ਦੇ ਹਿਸਾਬ ਨਾਲ। ਹੁਣ ਜੇਕਰ ਇਹ 3800 ਦੇ ਹਿਸਾਬ ਨਾਲ ਫਿਕਸ ਕਰਦੇ ਆ, ਠੀਕ ਹੈ ਜੀ, ਹਾਲਾਂਕਿ ਇਹ ਫਿਕਸ ਨਹੀਂ, ਸਿਰਫ ਆਪਾਂ ਤੁਹਾਨੂੰ ਇੱਕ ਕਰਕੇ ਦੱਸ ਰਹੇ ਹਾਂ, ਕਿਉਂਕਿ ਦੋ ਤਰ੍ਹਾਂ ਦੇ ਨਾਲ ਜਿਹੜੀ ਉਹ ਤੁਹਾਡੀ ਸੈਲਰੀ ਬਣਾ ਕੇ ਵਿਭਾਗ ਨੂੰ ਭੇਜੀ ਗਈ ਹੈ, ਠੀਕ ਹੈ ਜੀ, ਉਹਦੇ ਵਿੱਚ ਕਲੈਰੀਫਾਈ ਕੀਤਾ ਜਾਣਾ ਹੈ, ਉਸ ਤੋਂ ਬਾਅਦ ਹੀ ਜਿਹੜੀ ਫਿਕਸ ਕੀਤੀ ਜਾਣੀ ਹੈ। ਫਿਲਹਾਲ ਉਹ ਜਿਹੜਾ ਇੱਕ ਡਾਟਾ, ਜਿਹੜਾ ਅੰਕੜੇ ਇਕੱਠੇ ਕਰ ਰਹੇ ਆ। ਸੋ ਜੇ ਆਪਾਂ 10, ਸੌਰੀ, ਆਪਾਂ 38,100 ਦੇ ਹਿਸਾਬ ਨਾਲ ਲਾਈਏ ਤਾਂ ਇਹਦੇ ਉੱਪਰ ਵੀ 3% ਜਿਹੜਾ ਇੰਕਰੀਮੈਂਟ ਲਾ ਕੇ ਦੋਸਤੋ, ਤਾਂ ਇਹ 39,240 ਦੇ ਲਗਭਗ ਜਿਹੜੀ ਉਹ ਬਣਦੀ ਹੈ, ਠੀਕ ਹੈ ਜੀ। ਸੋ ਉਸੇ ਤਰ੍ਹਾਂ ਹੀ ਫਿਰ ਵੀ 42% ਇਹਦੇ ਉੱਪਰ ਵੀ ਡੀਏ ਆ ਗਿਆ। ਹੁਣ 42% ਜੇਕਰ ਡੀਏ ਲਾਵਾਂਗੇ ਤਾਂ 16,482 ਰੁਪਏ, ਠੀਕ ਹੈ ਜੀ। ਤਾਂ 16,482 ਰੁਪਏ ਜਿਹੜੀ ਤੁਹਾਡੀ ਉਹ ਆਪਣਾ ਡੀਏ ਹੋ ਗਿਆ। 3139 ਰੁਪਏ ਜਾਂ ਇਹਨੂੰ 40 ਕਰ ਲਓ, ਠੀਕ ਹੈ ਜੀ। ਆਪਾਂ ਜੇ ਰਾਊਂਡ ਫਿਗਰ ਕਰਨਾ ਹੈ ਤਾਂ 3140 ਵੀ ਕਰ ਸਕਦੇ ਹਾਂ। 3140 ਪਰ ਤੁਹਾਡਾ HRA ਆ ਗਿਆ। ਤੇ ਉਸ ਤੋਂ ਬਾਅਦ 500 ਮੋਬਾਈਲ ਭੱਤਾ, ਠੀਕ ਹੈ ਜੀ, 1000 ਰੁਪਈਆ ਮੈਡੀਕਲ ਅਲਾਉਂਸ। ਤੇ ਇਸ ਦੇ ਅਕੋਰਡਿੰਗ ਜਿਹੜੀ ਉਹ ਬਣਦੀ ਹੈ ਸੈਲਰੀ ਦੋਸਤੋ 60,361 ਰੁਪਏ ਜਾਂ 60,360 ਰੁਪਏ ਵੀ ਤੁਸੀਂ ਇਹਨੂੰ ਕਾਊਂਟ ਕਰ ਸਕਦੇ ਹੋ, ਠੀਕ ਹੈ ਜੀ। ਇਹ ਬਣਾਈ ਹੈ ਦੋਸਤੋ ਜੇਕਰ 38,100 ਤੁਹਾਡੀ ਬੇਸਿਕ ਬਣਦੀ ਹੈ, ਜਿਹਦੇ ਉੱਪਰ 3% ਇੰਕਰੀਮੈਂਟ ਲਾ ਕੇ, ਭਾਵ 39,240 ਦੇ ਨਾਲ ਜਿਹੜੀ ਤੁਹਾਡੀ ਗ੍ਰੋਸ ਸੈਲਰੀ ਬਣਦੀ ਹੈ ਦੋਸਤੋ, ਉਹ ਬਣੀ ਹੈ 60,300, ਠੀਕ ਹੈ ਜੀ। ਇੱਥੇ ਫਰਕ ਦੇਖ ਲਿਓ ਦੋਸਤੋ, ਹੁਣ 60,360 ਰੁਪਏ ਤੇ ਜੇਕਰ 45,400 ਦੇ ਨਾਲ ਬਣਦੀ ਹੈ ਤਾਂ ਉਹ ਬਣਦੀ ਦੋਸਤੋ 71,700, ਠੀਕ ਹੈ ਜੀ। ਇੰਨਾ ਵੱਡਾ ਜਿਹੜਾ ਫਰਕ ਤੁਸੀਂ ਦੇਖ ਸਕਦੇ ਹੋ। ਉਸੇ ਤਰ੍ਹਾਂ ਹੀ NPS ਇਹਦੇ ਵਿੱਚੋਂ ਵੀ ਆਪਾਂ ਘਟਾ ਲੈਂਦੇ ਹਾਂ ਦੋਸਤੋ। ਹੁਣ ਨੈੱਟ ਜਿਹੜੀ ਆਪਣੇ ਨੂੰ ਕਿੰਨੀ ਮਿਲੂਗੀ? ਤਾਂ ਜੇਕਰ ਇਹਦੇ ਵਿੱਚੋਂ ਆਪਾਂ NPS ਘਟਾਈਏ ਤਾਂ 5572 ਰੁਪਏ ਆਪਣਾ NPS ਕੱਟੀ ਦਾ ਦੋਸਤੋ, 200 ਜਾਂ 120 ਆਪਾਂ GS, 200 development tax, ਤਾਂ ਤਕਰੀਬਨ ਤਕਰੀਬਨ 5892 ਰੁਪਏ ਜਾਂ ਚਾਹੇ 90 ਲਾ ਲਓ ਰਾਊਂਡ ਫਿਗਰ ਕਰਨ ਦੇ ਲਈ, ਠੀਕ ਹੈ ਜੀ, ਤਾਂ ਇੰਨੇ ਬਣਦੇ ਆ। ਹੁਣ ਜਿਹੜੀ ਗ੍ਰੋਸ ਸੈਲਰੀ ਬਣੀ ਆ, ਉਹਦੇ ਵਿੱਚੋਂ NPS ਘਟਾ ਕੇ ਦੋਸਤੋ ਆਪਣੇ ਕੋਲੇ ਤਕਰੀਬਨ 54,469 ਕੁ ਰੁਪਏ ਜਿਹੜੇ ਉਹ ਬਚਦੇ ਆ, ਠੀਕ ਹੈ ਜੀ। ਤਾਂ ਹੁਣ ਦੋਵਾਂ ਦੇ ਵਿੱਚ ਫਰਕ ਦੇਖ ਲਓ, ਪੂਰੇ ਦਾ ਪੂਰਾ ਜਿਵੇਂ ਕਹਿ ਦਈਏ ਵੀ 10,000 ਦਾ ਫਰਕ ਪੈ ਰਿਹਾ ਦੋਸਤੋ, ਠੀਕ ਹੈ ਜੀ। ਆ ਤੁਸੀਂ ਦੇਖ ਸਕਦੇ ਹੋ 39,240 ਦੇ ਨਾਲ, ਭਾਵ 38,100 ਦੇ ਨਾਲ ਬਣੀ ਕਿੰਨੀ ਹੈ? 60,000। ਨੈੱਟ ਮਿਲ ਕਿੰਨੀ ਰਹੀ ਹੈ ਇਨ ਹੈਂਡ ਜਿਹੜੀ ਹੈਗੀ ਆ ਉਹ 54,469 ਜਾਂ 70 ਰੁਪਏ ਲਾ ਲਓ, ਠੀਕ ਹੈ ਜੀ। ਜੇ 45,400 ਦੇ ਲਾਈਏ ਤਾਂ 71,700 ਬਣਦੀ ਹੈ, ਠੀਕ ਹੈ ਜੀ। ਜਿਹੜੀ ਨੈੱਟ ਇਨ ਹੈਂਡ ਭਾਵ ਉਹਨੂੰ ਆ ਰਹੀ ਹੈ ਉਹ 64,735 ਦੀ, ਠੀਕ ਹੈ ਜੀ। ਇਹ 80 ਵੀ ਹੋ ਸਕਦੀ ਹੈ, ਮਤਲਬ ਰਾਊਂਡ ਫਿਗਰ ਕਰਨ ਵਾਸਤੇ ਜਿਹੜੇ ਅੰਕੜੇ ਆ ਉਹ ਇੱਧਰ ਉੱਧਰ ਕੀਤੇ ਜਾ ਸਕਦੇ ਆ, ਠੀਕ ਹੈ ਜੀ। ਸੋ ਦੋਸਤੋ, ਇਹ ਸੀ ਜਿਹੜੀ ਪੇ ਫਿਕਸੇਸ਼ਨ ਦੇ ਅਕੋਰਡਿੰਗ ਆਪਾਂ ਨੂੰ ਜਿੰਨੀ ਕੁ ਜਾਣਕਾਰੀ ਮਿਲੀ ਸੀ, ਜਿੰਨੇ ਕੁ ਦੇ ਅਕੋਰਡਿੰਗ ਜਿਹੜੀ ਪੇ ਫਿਕਸ ਕਰਕੇ ਭਾਅ ਭੇਜੀ ਹੈ, ਉਹ ਹੁਣ ਤੁਹਾਡੇ ਤੇ ਕਿੰਨੀ ਫਿਕਸ ਹੁੰਦੀ ਹੈ, ਇਹ ਅਜੇ ਬਾਅਦ ਦੀ ਗੱਲ ਹੈ, ਠੀਕ ਹੈ ਜੀ। ਤਾਂ ਵੈਸੇ ਕੁੱਲ ਮਿਲਾ ਕੇ ਜੇਕਰ ਸੋਚਿਆ ਜਾਵੇ ਤਾਂ 45,400 ਹੀ ਜਿਹੜੀ ਉਹ ਮੈਨੂੰ ਲੱਗਦਾ ਵੀ ਸ਼ਾਇਦ ਵੈਲਿਡ ਮੰਨੀ ਜਾਊਗੀ, ਕਿਉਂਕਿ ਇਸ ਤਰ੍ਹਾਂ ਤਾਂ ਫਿਰ ਵੀ 10,000 ਰੁਪਏ ਦਾ ਘਾਟਾ ਜਿਹੜਾ ਉਹ 3704 ਕੈਂਡੀਡੇਟਸ ਨੂੰ, ਜਿਹੜੇ ਉਹ ਪਟੀਸ਼ਨਰ ਨੂੰ ਪੈ ਰਿਹਾ ਅਜੇ ਵੀ, ਠੀਕ ਹੈ ਜੀ। ਸੋ ਕਿਰਪਾ ਕਰਕੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।